ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਲੋਕ ਜ਼ਿੰਦਗੀ ਤੋਂ ਨਿਰਾਸ਼ ਹੋ ਜਾਂਦੇ ਨੇ, ਜ਼ਿੰਦਗੀ ਦੇ ਵਿੱਚ ਖੁਸ਼ ਨਹੀਂ ਬਿਲਕੁਲ ਵੀ ਰਹਿੰਦੇ, ਇੱਥੋਂ ਤੱਕ ਗੱਲ ਕਹਿ ਦਿੰਦੇ ਨੇ ਕਿ ਰੱਬਾ ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਦੇਣ ਦਾ, ਜਿਹੜੀ ਕਿ ਜ਼ਿੰਦਗੀ ਆਪਾਂ ਨੂੰ ਬਹੁਤ ਹੀ ਮੁਸ਼ਕਲ ਦੇ ਨਾਲ ਮਿਲੀ ਹੁੰਦੀ ਆ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਖੁਸ਼ ਆਪਾਂ ਕਿਵੇਂ ਰਹਿ ਸਕਦੇ ਆ, ਉਹਦੇ ਲਈ ਪੰਜ ਗੱਲਾਂ ਲੈ ਕੇ ਆਏ ਅੱਜ ਤੁਹਾਡੇ ਲਈ। ਸੋ ਇਹਨਾਂ ਪੰਜ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਆਪਾਂ ਜ਼ਿੰਦਗੀ ਵਿੱਚ ਖੁਸ਼ ਰਹਿ ਸਕਦੇ ਹਾਂ। ਸੋ ਬਹੁਤ ਵਧੀਆ ਵੀਡੀਓ ਆ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸਭ ਤੋਂ ਪਹਿਲਾ ਪੁਆਇੰਟ ਹੈ ਜੀ ਕਿ ਕੰਮ ਨੂੰ ਸ਼ੌਂਕ ਦੇ ਨਾਲ ਕਰੋ। ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਲੋਕ ਇਹੋ ਜਿਹੇ ਨੇ ਜਿਹੜੇ ਕਿ ਆਪਣੇ ਕੰਮ ਤੋਂ ਹੀ ਬਹੁਤ ਦੁਖੀ ਨੇ, ਆਪਣੇ ਕੰਮ ਤੋਂ ਸੈਟੀਸਫਾਈ ਨਹੀਂ, ਬਿਲਕੁਲ ਵੀ ਖੁਸ਼ ਨਹੀਂ ਕੰਮ ਕਰਕੇ, ਭਾਵੇਂ ਕਿ ਉਹ ਕੋਈ ਆਪਣਾ ਕੰਮ ਕਰਦੇ ਨੇ, ਭਾਵੇਂ ਕੋਈ ਜੌਬ ਕਰਦੇ ਨੇ, ਮਤਲਬ ਕਿ ਇੰਟਰਸਟ ਬਿਲਕੁਲ ਹੀ ਨਹੀਂ ਦਿਖਾ ਰਹੇ, ਆਪਣੇ ਕੰਮ ਨੂੰ ਸ਼ੌਂਕ ਦੇ ਨਾਲ ਨਹੀਂ ਕਰਦੇ। ਸੋ ਦੇਖੋ, ਇੱਕ ਤਾਂ ਕਈ ਵਾਰ ਹੋ ਸਕਦਾ ਕਈਆਂ ਦੀ ਮਜਬੂਰੀ ਹੁੰਦੀ ਆ, ਕਿਸੇ ਨੇ ਪੜ੍ਹਾਈ ਕੋਈ ਕਰੀ ਹੁੰਦੀ ਆ, ਕੰਮ ਉਹ ਕੋਈ ਹੋਰ ਕਰ ਰਿਹਾ ਹੁੰਦਾ, ਇਸ ਕਰਕੇ ਉਹਨਾਂ ਨੂੰ ਔਖਾ ਲੱਗਦਾ, ਮੁਸ਼ਕਲ ਹੋ ਜਾਂਦੀ ਆ ਕਿ ਅਸੀਂ ਸੋਚਿਆ ਕੁਝ ਹੋਰ ਸੀ ਤੇ ਸਾਡੇ ਨਾਲ ਹੋ ਕੁਝ ਹੋਰ ਗਿਆ। ਠੀਕ ਆ ਕਿ ਸਮੇਂ ਦੇ ਹਾਲਾਤ ਇਦਾਂ ਦੇ ਨੇ, ਸਮੇਂ ਦਾ ਗੇੜ ਇਦਾਂ ਦਾ, ਤੁਹਾਨੂੰ ਕੋਈ ਆਪਣੀ ਪੜ੍ਹਾਈ ਦੇ ਰਿਲੇਟਡ ਕੰਮ ਨਹੀਂ ਮਿਲਿਆ, ਤੁਸੀਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਦੇ ਲਈ ਕੋਈ ਹੋਰ ਕੰਮ ਕਰ ਰਹੇ ਹੋ, ਉਸ ਕੰਮ ਦੇ ਵਿੱਚ ਵੀ ਇੰਟਰਸਟ ਦਿਖਾਉਣ ਦੀ ਕੋਸ਼ਿਸ਼ ਕਰੋ। ਤੁਸੀਂ ਕੋਈ ਇਹੋ ਜਿਹਾ ਕੰਮ ਕਰ ਰਹੇ ਹੋ ਜ਼ਿੰਦਗੀ ਦੇ ਵਿੱਚ ਜਿਹੜਾ ਕਿ ਤੁਸੀਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਨੂੰ ਆਹ ਕੰਮ ਵੀ ਕਰਨਾ ਪਊਗਾ, ਤਾਂ ਜੇਕਰ ਤੁਹਾਡਾ ਉਸ ਕੰਮ ਵਿੱਚ ਮਨ ਨਹੀਂ ਲੱਗਦਾ ਤਾਂ ਤੁਸੀਂ ਕੋਸ਼ਿਸ਼ ਕਰੋ ਉਸ ਕੰਮ ਵਿੱਚ ਇੰਟਰਸਟ ਦਿਖਾਉਣ ਦੀ। ਜਦੋਂ ਤੁਸੀਂ ਹੌਲੀ-ਹੌਲੀ ਉਸ ਕੰਮ ਵਿੱਚ ਇੰਟਰਸਟ ਦਿਖਾਉਂਦੇ ਜਾਓਗੇ, ਵਧੀਆ ਉਹਨੂੰ ਦਿਲਚਸਪੀ ਨਾਲ ਕਰਦੇ ਜਾਓਗੇ, ਤਾਂ ਹੌਲੀ-ਹੌਲੀ ਤੁਹਾਡਾ ਉਸ ਵਿੱਚ ਜੀ ਲੱਗਣ ਲੱਗ ਜਾਏਗਾ। ਜਦੋਂ ਤੁਹਾਡਾ ਮਨ ਲੱਗਣ ਲੱਗ ਜਾਂਦਾ ਤਾਂ ਉਹ ਕੰਮ ਵੀ ਤੁਹਾਡੇ ਲਈ ਇੱਕ ਆਮ ਕੰਮ ਦੀ ਤਰ੍ਹਾਂ ਹੋ ਜਾਂਦਾ। ਉਸ ਕੰਮ ਦੇ ਵਿੱਚ ਇੰਨਾ ਜ਼ਿਆਦਾ ਇੰਟਰਸਟ ਦਿਖਾਓ ਕਿ ਉਹ ਕੰਮ ਹੌਲੀ-ਹੌਲੀ ਤੁਹਾਡਾ ਇੱਕ ਸ਼ੌਂਕ ਬਣ। ਐਦਾਂ ਕਰਨ ਦੇ ਨਾਲ ਹੌਲੀ-ਹੌਲੀ ਤੁਹਾਨੂੰ ਰਾਹਤ ਜ਼ਰੂਰ ਮਿਲੇਗੀ। ਬਹੁਤ ਜ਼ਿਆਦਾ ਲੋਕਾਂ ਨੂੰ ਤਾਂ ਕੰਮ ਦੀ ਹੀ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਆ, ਜਿਸ ਦੇ ਕਾਰਨ ਉਹ ਆਪਣੀ ਮੁਸਕਰਾਹਟ ਵੀ ਗਵਾ ਲੈਂਦੇ ਨੇ। ਦੂਜਾ ਪੁਆਇੰਟ ਹੈ ਜੀ ਕਿ ਰੱਬ ਦੇ ਨਾਲ ਦੋਸਤੀ ਕਰ ਲਵੋ, ਜਿਹੜੀ ਕਿ ਆਪਣੀ ਖੁਸ਼ੀਆਂ ਦੀ ਚਾਬੀ ਆ। ਸਾਰੇ ਜਾਣੇ ਆਪਾਂ ਇਦਾਂ ਕਰਦੇ ਵੀ ਆ, ਆਪਣੇ ਦਿਨ ਦੀ ਸ਼ੁਰੂਆਤ ਪ੍ਰਮਾਤਮਾ ਦੇ ਨਾਮ ਤੋਂ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਸਭ ਦੇ ਆਪੋ ਆਪਣੇ ਤਰੀਕੇ ਨੇ ਰੱਬ ਨੂੰ ਧਿਆਉਣ ਦੇ, ਰੱਬ ਨਾਲ ਗੱਲਾਂ ਬਾਤਾਂ ਕਰਨ ਦੇ। ਸੋ ਇੱਕ ਗੱਲ ਯਾਦ ਰੱਖਿਓ ਦੋਸਤੋ ਕਿ ਪ੍ਰਮਾਤਮਾ ਤੁਹਾਡੀ ਜ਼ਿੰਦਗੀ ਦੇ ਵਿੱਚ ਜੇ ਕਦੇ ਦੁੱਖ ਤਕਲੀਫਾਂ ਲੈ ਕੇ ਆਊਗਾ ਤਾਂ ਦੁੱਖ ਤਕਲੀਫ ਲਿਆਉਣ ਤੋਂ ਪਹਿਲਾਂ ਉਹ ਨਵਾਂ ਰਸਤਾ ਜ਼ਰੂਰ ਕੋਈ ਨਾ ਕੋਈ ਖੋਲ੍ਹ ਦਿੰਦਾ, ਕਿਉਂਕਿ ਜੋ ਕੁਝ ਵੀ ਸੰਸਾਰ ਵਿੱਚ ਹੋ ਰਿਹਾ ਇਹ ਰੱਬ ਦੇ ਭਾਣੇ ਦੇ ਵਿੱਚ ਹੀ ਹੋ ਰਿਹਾ। ਜਦੋਂ ਆਪਾਂ ਰੱਬ ਨਾਲ ਪੱਕੀ ਦੋਸਤੀ ਕਰ ਲਈ, ਪੱਕੀ ਯਾਰੀ ਰੱਬ ਨਾਲ ਲਾ ਲਈ, ਫਿਰ ਆਪਾਂ ਨੂੰ ਜਿਹੜੇ ਦੁੱਖ ਤਕਲੀਫਾਂ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਕਸ਼ਟ ਆਉਂਦੇ ਨੇ, ਇਹਨਾਂ ਚੋਂ ਬਾਹਰ ਨਿਕਲਣ ਦੇ ਲਈ ਵੀ ਸ਼ਕਤੀ ਪਰਮਾਤਮਾ ਰੱਬ ਜ਼ਰੂਰ ਸਾਨੂੰ ਦਿੰਦਾ। ਕਿਉਂਕਿ ਦੁੱਖ ਤਕਲੀਫਾਂ ਨੇ ਜਿਹੜੀਆਂ ਇਹ ਤਾਂ ਜ਼ਿੰਦਗੀ ਦੇ ਵਿੱਚ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਪਰਮਾਤਮਾ ਸਾਨੂੰ ਇਹਨਾਂ ਦੇ ਨਾਲ ਲੜਨ ਦੀ ਬਲ ਸ਼ਕਤੀ, ਸਾਨੂੰ ਇਹਨਾਂ ਚੋਂ ਬਾਹਰ ਨਿਕਲਣ ਦੀ ਬਲ ਸ਼ਕਤੀ ਸਾਨੂੰ ਜ਼ਰੂਰ ਦਿੰਦਾ। ਤੀਜਾ ਪੁਆਇੰਟ ਹੈ ਜੀ ਕਿ ਨਫ਼ਰਤ ਨਾ ਕਰੋ। ਇਸ ਦੇ ਲਈ ਆਪਾਂ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ, ਕਿਉਂਕਿ ਕਈ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਇਨਸਾਨ ਨੇ ਤੁਹਾਡੀ ਜ਼ਿੰਦਗੀ ਤਬਾਹ ਕਰ ਦਿੱਤੀ ਹੁੰਦੀ ਆ, ਤੁਹਾਨੂੰ ਧੋਖਾ ਦੇ ਦਿੱਤਾ ਹੁੰਦਾ, ਉਸ ਇਨਸਾਨ ਦੇ ਨਾਲ ਆਪਾਂ ਪਿਆਰ ਕਿਵੇਂ ਕਰ ਲਾਂਗੇ? ਨਫ਼ਰਤ ਹੀ ਕਰਾਂਗੇ। ਪਰ ਇੱਥੇ ਮੈਂ ਤਾਂ ਇਹ ਕਹਿਣਾ ਹੁੰਨਾ ਕਿ ਜਿਹੜਾ ਇਹੋ ਜਿਹਾ ਇਨਸਾਨ ਹੁੰਦਾ, ਤੁਹਾਨੂੰ ਜਿਹਨੇ ਧੋਖਾ ਦਿੱਤਾ, ਤੁਹਾਡੀ ਜ਼ਿੰਦਗੀ ਤਬਾਹ ਕਰ ਦਿੱਤੀ, ਇਹੋ ਜਿਹੇ ਇਨਸਾਨ ਤੋਂ ਬਦਲਾ ਲੈਣ ਦੀ ਕੋਸ਼ਿਸ਼ ਨਾ ਕਰੋ। ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਹੀ ਬਾਹਰ ਕੱਢ ਦਿਓ। ਉਸ ਨੂੰ ਉਸ ਦੇ ਨਾਲ ਕੋਈ ਲੇਖਾ ਜੋਖਾ ਹੀ ਨਾ ਰੱਖੋ। ਉਸ ਨੂੰ ਜ਼ਿੰਦਗੀ ਦੇ ਵਿੱਚੋਂ ਬਿਲਕੁਲ ਬਾਹਰ ਕੱਢ ਕੇ ਸਿੱਟ ਦਿਓ। ਉਸ ਨੂੰ ਕਦੇ ਵੀ ਇਹ ਜ਼ਾਹਰ ਕਰਕੇ ਨਾ ਦਿਖਾਓ ਕਿ ਮੇਰੇ ਮਨ ਵਿੱਚ ਤੇਰੇ ਪ੍ਰਤੀ ਬਹੁਤ ਗੁੱਸਾ ਵਾ, ਮੈਂ ਤੇਰੇ ਤੋਂ ਨਫ਼ਰਤ ਕਰਦਾ। ਐਦਾਂ ਕਰਨ ਦੀ ਬਿਲਕੁਲ ਵੀ ਕੋਸ਼ਿਸ਼ ਨਾ ਕਰੋ। ਜਦੋਂ ਤੁਸੀਂ ਇਹੋ ਜਿਹੇ ਇਨਸਾਨ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਤੁਸੀਂ ਆਪਣੀ ਮੈਂਟਲ ਹੈਲਥ ਦਾ ਵੀ ਨੁਕਸਾਨ ਕਰ ਸਕਦੇ ਹੋ। ਪਰਮਾਤਮਾ ਦੇਖਦਾ, ਜੇ ਉਸ ਇਨਸਾਨ ਨੇ ਤੁਹਾਡੇ ਨਾਲ ਮਾੜੀ ਕੀਤੀ ਆ ਤਾਂ ਪਰਮਾਤਮਾ ਉਸ ਦੀ ਸਜ਼ਾ ਉਸ ਨੂੰ ਜ਼ਰੂਰ ਦੇਵੇਗਾ। ਚੌਥਾ ਪੁਆਇੰਟ ਹੈ ਜੀ ਕਿ ਸਾਦੀ ਜ਼ਿੰਦਗੀ ਜਿਉ। ਹੁਣ ਸਾਦੀ ਜ਼ਿੰਦਗੀ ਦੇ ਵਿੱਚ ਕਾਫੀ ਕੁਝ ਆ ਜਾਂਦਾ ਕਿ ਤੁਸੀਂ ਸ਼ੋਅ ਆਫ ਨਾ ਕਰੋ, ਕਿਸੇ ਚੀਜ਼ ਦਾ ਦਿਖਾਵਾ ਨਾ ਕਰੋ ਤੇ ਆਪਣੇ ਜਿਹੜੇ ਫਜ਼ੂਲ ਦੇ ਖਰਚੇ ਆ ਉਹ ਨਾ ਕਰੋ। ਦੇਖੋ, ਇੱਥੇ ਮੈਂ ਇਹ ਨਹੀਂ ਕਹਿੰਦਾ ਕਿ ਆਪਾਂ ਸਮੇਂ ਦੇ ਨਾਲ ਨਹੀਂ ਚੱਲਣਾ, ਵੀ ਜੇ ਹੁਣ ਗੱਡੀਆਂ ਦਾ ਯੁੱਗ ਆ, ਮੈਂ ਤੁਹਾਨੂੰ ਕਹਿ ਦੇਵਾਂ ਕਿ ਤੁਸੀਂ ਸਾਈਕਲ ਤੇ ਜਾਓ, ਐਦਾਂ ਨਹੀਂ। ਆਪਾਂ ਨੂੰ ਸਮੇਂ ਦੇ ਨਾਲ ਤਾਂ ਚੱਲਣਾ ਹੀ ਪੈਣਾ। ਮਤਲਬ ਕਹਿਣ ਦਾ ਇਹ ਆ ਕਿ ਆਪਾਂ ਦਿਖਾਵੇ ਤੋਂ ਬਚਣਾ, ਕਿਸੇ ਨੂੰ ਦਿਖਾਉਣ ਦੇ ਲਈ ਕੋਈ ਕੰਮ ਨਹੀਂ ਕਰਨਾ। ਜੇ ਤੁਸੀਂ ਆਪਣੀ ਹੈਸੀਅਤ ਦੇ ਵਿੱਚੋਂ ਬਾਹਰ ਜਾ ਕੇ ਕੋਈ ਚੀਜ਼ ਖਰੀਦ ਰਹੇ ਹੋ ਤਾਂ ਤੁਹਾਨੂੰ ਆਉਣ ਵਾਲੀ ਜ਼ਿੰਦਗੀ ਵਿੱਚ ਸੁੱਖ ਕਦੇ ਵੀ ਨਹੀਂ ਮਿਲਣਾ। ਪੰਜਵਾਂ ਪੁਆਇੰਟ ਹੈ ਜੀ ਕਿ ਲੋੜ ਤੋਂ ਵੱਧ ਨਾ ਸੋਚੋ। ਹੁਣ ਸੋਚਣਾ ਆਪਾਂ ਕੀ ਨਹੀਂ, ਕਈ ਲੋਕਾਂ ਨੂੰ ਆਪਣੇ ਭਵਿੱਖ ਦੀ ਚਿੰਤਾ ਹੁੰਦੀ ਆ, ਕਈਆਂ ਨੂੰ ਆਪਣੇ ਜਿਹੜਾ ਸਮਾਂ ਚੱਲ ਰਿਹਾ ਉਹਦੀ ਚਿੰਤਾ ਹੁੰਦੀ ਆ, ਕਈ ਆਪਣੇ ਪਾਸਟ ਨੂੰ ਸੋਚ-ਸੋਚ ਕੇ ਆਪਣੀ ਜ਼ਿੰਦਗੀ ਨੂੰ ਖਰਾਬ ਕਰੀ ਜਾਂਦੇ ਹੁੰਦੇ ਆ। ਕਈ ਇਹ ਸੋਚੀ ਜਾਣ ਕਿ ਜੇ ਮੇਰੀ ਨੌਕਰੀ ਅੱਜ ਹੈਗੀ ਹੈ, ਜੇ ਕੱਲ੍ਹ ਨੂੰ ਮੇਰੀ ਨੌਕਰੀ ਨਾ ਰਹੀ ਤਾਂ ਮੇਰੇ ਬੱਚਿਆਂ ਦਾ ਕੀ ਬਣੂ, ਮੇਰੇ ਪਰਿਵਾਰ ਦਾ ਕੀ ਬਣੂ। ਕਈ ਇਹ ਸੋਚੀ ਜਾਂਦੇ ਆ ਕਿ ਮੇਰਾ ਬੱਚਾ ਤਾਂ ਬਾਹਲਾ ਭੋਲਾ ਵਾ, ਆਉਣ ਵਾਲਾ ਸਮਾਂ ਤਾਂ ਇੰਨਾ ਤੇਜ਼ ਆ, ਮੇਰਾ ਬੱਚਾ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਿਵੇਂ ਕਰੂਗਾ। ਜਾਂ ਹੋਰ ਵੀ ਬਹੁਤ ਜ਼ਿਆਦਾ ਨੈਗੇਟਿਵ ਚੀਜ਼ਾਂ ਜਿਹੜੀਆਂ ਹਰ ਸਮੇਂ ਦਿਮਾਗ ਦੇ ਵਿੱਚ ਚੱਲੀ ਜਾਂਦੀਆਂ ਰਹਿੰਦੀਆਂ ਕਿ ਜੇ ਕਿਸੇ ਦਾ ਕੋਈ ਹਾਦਸਾ ਕਿਸੇ ਨਾਲ ਹੋ ਜਾਂਦਾ, ਫਿਰ ਉਹ ਆਪਣੇ ਦਿਮਾਗ ਤੇ ਵੀ ਟੈਨਸ਼ਨ ਪਾ ਲੈਂਦੇ ਆ ਕਿ ਜੇ ਉਹਦੇ ਨਾਲ ਹੋ ਗਿਆ, ਜੇ ਕਿਤੇ ਮੇਰੇ ਨਾਲ ਇਦਾਂ ਹੋ ਗਿਆ ਤਾਂ ਮੇਰਾ ਕੀ ਬਣੂ, ਮੇਰੇ ਪਰਿਵਾਰ ਦਾ ਕੀ ਬਣੂਗਾ। ਦੋਸਤੋ, ਇਹ ਚੀਜ਼ਾਂ ਦੀ ਟੈਨਸ਼ਨ ਬਿਲਕੁਲ ਨਹੀਂ ਲੈਣੀ ਚਾਹੀਦੀ, ਕਿਉਂਕਿ ਇਹ ਸਾਰਾ ਕੁਝ ਪਰਮਾਤਮਾ ਦੇ ਵੱਸ ਹੁੰਦਾ, ਇਹਦੇ ਵਿੱਚ ਇਨਸਾਨ ਕੁਝ ਵੀ ਨਹੀਂ ਕਰ ਸਕਦਾ। ਸੋ ਐਵੇਂ ਇਹੋ ਜਿਹੀਆਂ ਫਜ਼ੂਲ ਦੀਆਂ ਟੈਨਸ਼ਨਾਂ ਨੂੰ ਸੋਚ-ਸੋਚ ਕੇ ਆਪਣੇ ਆਪ ਨੂੰ ਕੋਈ ਵੱਡਾ ਰੋਗ ਨਾ ਲਾ ਲਿਓ। ਸੋ ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰੋ। ਪਰਮਾਤਮਾ ਨੇ ਜੋ ਕਰਨਾ ਚੰਗਾ ਹੀ ਕਰਨਾ। ਜੇ ਤੁਸੀਂ ਇਸ ਚੀਜ਼ ਨੂੰ ਸਿੱਖ ਲਿਆ ਤਾਂ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਸੌਖੀ ਹੋ ਜਾਊਗੀ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ ਜਿਸ ਵਿੱਚ ਆਪਾਂ ਜ਼ਿੰਦਗੀ ਵਿੱਚ ਖੁਸ਼ ਰਹਿਣ ਦੇ 5 ਭੇਦ ਤੁਹਾਡੇ ਨਾਲ ਸਾਂਝੇ ਕਰੇ ਨੇ। ਜੇ ਇਹਨਾਂ ਗੱਲਾਂ ਨਾਲ ਤੁਸੀਂ ਸਹਿਮਤ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।